ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਕਰਤਾਰ ਸਿੰਘ ਸਰਾਭੇ ਦਾ ਹਿੰਦ ਵਾਸੀਆਂ ਨੂੰ ਅੰਤਿਮ ਸੰਦੇਸ਼। ਆ ਇੱਕ ਕਵਿਤਾ ਹੈ, ਅੱਠਵੀਂ ਜਮਾਤ ਦੀ ਕਵਿਤਾ ਹੈ। ਇਹਦੇ ਲਿਖ ਕਵਿਤਾ ਦੇ ਲੇਖਕ ਵੀ ਕਰਤਾਰ ਸਿੰਘ ਸਰਾਭਾ ਹਨ। ਕਿਤਾਬ ਦਾ ਨਾਮ ਜੀ ਦੂਜਾ ਪੜਾਅ, ਅੱਠਵੀਂ ਜਮਾਤ ਦੀ ਕਿਤਾਬ ਸੀ। ਇੱਕ ਕਿਤਾਬ ਵਿੱਚ ਤਿੰਨ ਕਾਵਿ ਬੰਦ ਹਨ। ਪਹਿਲੇ ਕਾਵਿ ਬੰਦ ਵਿੱਚ ਬਾਰੇ ਮੈਂ ਤੁਹਾਨੂੰ ਪਹਿਲੇ ਵਾਲੇ ਕੱਖਿਆ ਵਿੱਚ ਦੱਸਿਆ ਸੀ। ਅੱਜ ਦੀ ਕੱਖਿਆ ਵਿੱਚ ਦੂਜੇ ਕਾਵਿ ਬੰਦ ਬਾਰੇ ਦੱਸਾਂਗਾ। ਵੇਖੋ ਜੀ, ਸਾਡਾ ਅੱਜ ਦਾ ਕਾਵਿ ਬੰਦ ਕਿਹੜਾ ਸੀ। ਦੇਸ਼ ਵਾਸੀਓ ਚਮਕਣਾ ਚੰਦ ਵਾਂਗੂ, ਕਿਤੇ ਬੱਦਲਾਂ ਹੇਠ ਨਾ ਆ ਜਾਣਾ। ਕਰਦੇ ਦੇਸ਼ ਦੇ ਨਾਲ ਧਰੋ ਯਾਰੋ, ਦਾਗ ਕੌਮ ਦੇ ਮੱਥੇ ਨਾ ਲਾ ਜਾਣਾ। ਮੁੱਲਾ ਸਿੰਘ ਕਿਰਪਾਲ ਨਵਾਬ ਵਾਂਗੂ, ਅਮਰ ਸਿੰਘ ਨਾ ਕਿਸੇ ਕਹਾ ਜਾਣਾ। ਇੱਕ ਵਾਰ ਹੋਰ ਦੱਸਦਾ ਸੀ, ਦੇਸ਼ ਵਾਸੀਓ ਚਮਕਣਾ ਚੰਦ ਵਾਂਗੂ, ਕਿਤੇ ਬੱਦਲਾਂ ਹੇਠ ਨਾ ਆ ਜਾਣਾ। ਕਰਦੇ ਦੇਸ਼ ਦੇ ਨਾਲ ਧਰੋ ਯਾਰੋ, ਦਾਗ ਕੌਮ ਦੇ ਮੱਥੇ ਨਾ ਲਾ ਜਾਣਾ। ਮੁੱਲਾ ਸਿੰਘ ਕਿਰਪਾਲ ਨਵਾਬ ਵਾਂਗੂ, ਅਮਰ ਸਿੰਘ ਨਾ ਕਿਸੇ ਕਹਾ ਜਾਣਾ। ਆ ਵੇਖੋ ਜੀ, ਇਹਨਾਂ ਕਾਵਿ ਸਤਰਾਂ ਵਿੱਚ ਕਵੀ ਨੂੰ ਕੀ ਦੱਸਿਆ ਸੀ, ਇਹ ਤੁਹਾਨੂੰ ਦੱਸਾਂਗੇ। ਪ੍ਰਸੰਗ ਕੀ ਕਹਿੰਦਾ ਹੈ, ਕਾਵਿ ਬੰਦ ਵੇਖੋ ਜੀ। ਆ ਵੇਖੋ ਜੀ, ਆਏ ਇਹ ਕਾਵਿ ਬੰਦ ਕਰਤਾਰ ਸਿੰਘ ਸਰਾਭੇ ਦਾ ਹਿੰਦ ਵਾਸੀਆਂ ਨੂੰ ਅੰਤਿਮ ਸੰਦੇਸ਼ ਕਵਿਤਾ ਵਿੱਚੋਂ ਲਿਆ ਗਿਆ ਸੀ, ਜੋ ਕਿ ਉਡਾਣ ਪੁਸਤਕ ਦੇ ਅੰਤਰਗਤ ਆਉਂਦਾ ਸੀ। ਉਡਾਣ ਜਿਹੜੀ ਉਡਾਣ ਪੁਸਤਕ ਹੈ, ਉਹਦੇ ਅੰਤਰਗਤ ਆਉਂਦਾ ਹੈ। ਇਸ ਕਵਿਤਾ ਵਿੱਚ ਕਵੀ ਇਸ ਕਵਿਤਾ ਵਿੱਚ ਕਵੀ ਇਹ ਦੇਸ਼ ਵਾਸੀਆਂ ਨੂੰ ਆਪਣੇ ਦੇਸ਼ ਦੀ ਖਾਤਰ ਮਰਨ ਮਿਟਣ ਲਈ ਤਿਆਰ ਰਹਿਣ ਵਾਸਤੇ ਹੱਲਾਸ਼ੇਰੀ ਦਿੱਤੀ ਗਈ ਸੀ। ਵੇਖੋ ਜੀ, ਜਦੋਂ ਕਰਤਾਰ ਸਿੰਘ ਸਰਾਭਾ ਫਾਂਸੀ ਚੜ੍ਹਨ ਲੱਗਿਆ ਤਾਂ ਉਹਨੇ ਕੀ ਕਿਹਾ ਕਿ ਦੇਸ਼ ਵਾਸੀਓ ਚਮਕਣਾ ਚੰਦ ਵਾਂਗੂ। ਬਈ ਕਰਤਾਰ ਸਿੰਘ ਸਰਾਭਾ ਫਾਂਸੀ ਚੜ੍ਹਨ ਲੱਗਿਆ ਤਾਂ ਆਪਣੇ ਦੇਸ਼ ਵਾਸੀਆਂ ਨੂੰ ਕੀ ਕਹਿੰਦਾ ਹੈ, ਤੁਸੀਂ ਅੰਗਰੇਜ਼ਾਂ ਦੇ ਡਰ ਕੇ, ਉਹ ਕਹਿੰਦਾ ਕਿ ਕਰਤਾਰ ਸਿੰਘ ਸਰਾਭਾ ਜਦੋਂ ਫਾਂਸੀ ਚੜ੍ਹਨ ਲੱਗਿਆ ਤਾਂ ਆਪਣੇ ਦੇਸ਼ ਵਾਸੀਆਂ ਨੂੰ ਕੀ ਕਹਿੰਦਾ ਹੈ, ਤੁਸੀਂ ਅੰਗਰੇਜ਼ਾਂ ਤੋਂ ਡਰ ਕੇ ਚੁੱਪ ਕਰਕੇ ਬੈਠ ਨਾ ਜਾਣਾ। ਤੁਹਾਡੇ ਇਹ ਡਰ ਅਤੇ ਚੁੱਪ ਕਰਕੇ ਬੈਠ ਜਾਣ ਤੇ ਕੌਮ ਤੇ ਬਦਨਾਮੀ, ਕੌਮ ਤੇ ਦੇਸ਼ ਲਈ ਬਦਨਾਮੀ ਦਾ ਕਾਰਨ ਬਣੇਗਾ। ਦੁਬਾਰਾ ਦੱਸਦਾ ਸੀ, ਕਰਤਾਰ ਸਿੰਘ ਸਰਾਭਾ ਜਦੋਂ ਫਾਂਸੀ ਚੜ੍ਹਨ ਲੱਗਿਆ ਤਾਂ ਆਪਣੇ ਹਿੰਦ ਵਾਸੀਆਂ ਨੂੰ ਕੀ ਕਹਿੰਦਾ ਹੈ? ਤੁਸੀਂ ਅੰਗਰੇਜ਼ਾਂ ਦੇ ਡਰ ਤੋਂ ਚੁੱਪ ਕਰਕੇ ਬੈਠ ਨਾ ਜਾਣਾ। ਤੁਹਾਡਾ ਇਹ ਡਰ ਅਤੇ ਚੁੱਪ ਕਰਕੇ ਬੈਠ ਜਾਣਾ ਕੌਮ ਲਈ ਤੇ ਦੇਸ਼ ਲਈ ਬਦਨਾਮੀ ਦਾ ਕਾਰਨ ਬਣ ਜਾਊਗਾ। ਕੀ ਬਦਨਾਮੀ ਦਾ ਕਾਰਨ ਬਣ ਜਾਊਗਾ ਗਾ। ਤੁਸੀਂ, ਕਹਿੰਦਾ ਇਹ ਦੇਸ਼ ਵਾਸੀਓ ਤੁਸੀਂ, ਅੱਗੇ ਕੀ ਕਹਿੰਦਾ ਕਿ ਤੁਸੀਂ ਚੰਨ ਵਾਂਗੂ ਚਮਕਦੇ ਰਹਿਣਾ ਜੀ। ਜਿਹੜਾ ਚੰਦ ਹੈ, ਚੰਦ ਆਕਾਸ਼ ਵਿੱਚ ਬੱਦਲਾਂ ਵਿੱਚ ਚਮਕਦਾ ਸੀ, ਤੁਸੀਂ ਚੰਦ ਵਾਂਗੂ ਚਮਕਦੇ ਰਹਿਣਾ, ਕਿਤੇ ਬੱਦਲਾਂ ਹੇਠ ਨਾ ਆ ਜਾਣਾ। ਤੁਹਾਡੀ ਇਹ ਚਮਕ ਹੀ ਆਜ਼ਾਦੀ ਦੀ ਲਹਿਰ ਦੀ ਸਭ ਤੋਂ ਵੱਡੀ ਭੂਮਿਕਾ ਹੈ। ਉਹ ਕਹਿੰਦਾ ਕਿ ਤੁਹਾਡੀ ਜਿਹੜੀ ਇਹ ਚਮਕ ਹੈ, ਇਹ ਆਜ਼ਾਦੀ ਦੀ ਲਹਿਰ ਦੀ ਸਭ ਤੋਂ ਵੱਡੀ ਭੂਮਿਕਾ ਹੈ। ਗੱਦਾਰਾਂ ਵਾਂਗ ਪਿੱਛੋਂ ਭੱਜ ਕੇ ਦੇਸ਼ ਦੇ ਕੌਮ ਨੂੰ ਬਦਨਾਮ ਨਹੀਂ, ਉਹ ਕਹਿੰਦਾ ਕਿ ਜਿਵੇਂ ਬੱਦਲਾਂ ਹੇਠ, ਬੱਦਲਾਂ ਦੇ ਨਹੀਂ ਦੇ ਹੇਠ ਨਹੀਂ ਆ ਜਾਣਾ। ਜਿਹੜੇ ਗੱਦਾਰ ਹੈ, ਗੱਦਾਰਾਂ ਵਾਂਗ ਪਿੱਛੇ ਨੂੰ ਭੱਜ ਕੇ ਦੇਸ਼ ਤੇ ਕੌਮ ਨੂੰ ਬਦਨਾਮ ਨਾ ਕਰ ਦੇਣਾ। ਉਹ ਕਹਿੰਦਾ ਵੀ ਦੇਸ਼, ਸਾਡੇ ਦੇਸ਼ ਤੇ ਕੌਮ ਨੂੰ ਬਦਨਾਮ ਨਹੀਂ ਕਰਨਾ। ਦੇਸ਼ ਦੇ ਧਰੋਹ ਨਾਲ, ਉਹ ਕਹਿੰਦਾ ਕਿ ਦੇਸ਼ ਧਰੋਹੀਆਂ ਨਾਲ, ਉਹ ਕਹਿੰਦਾ ਕਿ ਜਿਹੜੇ ਦੇਸ਼ ਧਰੋਹੀ ਹੈ ਵੀ ਮੁੱਲਾ ਸਿੰਘ, ਕਿਰਪਾਲ ਸਿੰਘ, ਨਵਾਬ ਖਾਂ ਤੇ ਅਮਰ ਸਿੰਘ ਦੇ ਨਾਂ ਹੈ, ਜਿਨ੍ਹਾਂ ਨੇ ਅੰਗਰੇਜ਼ਾਂ ਨੂੰ ਇਨਕਲਾਬੀ ਪ੍ਰੋਗਰਾਮਾਂ ਦੀ ਆ ਜਿਹੜੇ ਦੇਸ਼ ਦੇ ਇਹਨਾਂ ਦੇਸ਼ ਦੀ ਸਾਰੀ ਉਹ ਕਿ ਵੀ ਜਿਹੜੇ ਦੇਸ਼ ਭਗਤ ਹੋਏ ਸੀ, ਉਹਨੇ ਦੇਸ਼ ਦੀ ਆਜ਼ਾਦੀ ਲਈ ਕਿਹੜਾ ਕਿਹੜਾ ਪਲਾਨ ਬਣਾਇਆ ਸੀ, ਇਹਨਾਂ ਨੂੰ ਸਾਰੇ ਪਲਾਨਾਂ ਬਾਰੇ ਅੰਗਰੇਜ਼ਾਂ ਨੂੰ ਦੱਸ ਦਿੱਤਾ ਸੀ। ਆਹ ਸਾਡੇ ਦੇਸ਼ ਦੇ ਗੱਦਾਰ ਹੈ, ਇਹਨਾਂ ਨੂੰ ਗੱਦਾਰ ਕਿਹਾ ਜਾਂਦਾ ਸੀ। ਉਹ ਕਹਿੰਦਾ ਕਿ ਦੇਸ਼ ਦਰੋਹ ਦੇ ਨਾਲ, ਉਹ ਵੀ ਦੇਸ਼ ਦੇ ਦਰੋਹ ਦੇ ਨਾਲ, ਵੀ ਦੇਸ਼ ਦੇ ਨਾਲ ਦਰੋਹ ਕਰਕੇ ਤੁਸੀਂ ਸਾਡੇ ਦੇਸ਼ ਦੇ ਮੱਥੇ ਤੋਂ ਦੱਗ ਨਹੀਂ ਲਾਣਾ, ਵੀ ਦੇਸ਼ ਨੇ ਵੀ ਬਦਨਾਮ ਨਹੀਂ ਕਰ ਦੇਣਾ। ਜਿਵੇਂ ਕਿ ਮੁੱਲਾ ਸਿੰਘ, ਕਿਰਪਾਲ ਵਾਂਗੂ। ਉਹ ਕੀ ਕਹਿੰਦਾ ਵੀ ਦੇਸ਼ ਧਰੋਹੀਆਂ, ਜਿਹੜੇ ਦੇਸ਼ ਧਰੋਹੀ ਹੈ, ਮੁੱਲਾ ਸਿੰਘ, ਕਿਰਪਾਲ ਸਿੰਘ, ਨਵਾਬ ਖਾਂ ਤੇ ਅਮਰ ਸਿੰਘ ਦੇ ਨਾਂ ਹਨ, ਜਿਹੜੇ ਇਹਨੂੰ ਦੇਸ਼ ਧਰੋਹੀ ਕਿਹਾ ਜਾਂਦਾ ਹੈ, ਜਿਨ੍ਹਾਂ ਨੇ ਅੰਗਰੇਜ਼ਾਂ ਨੂੰ ਇਨਕਲਾਬੀ ਪ੍ਰੋਗਰਾਮਾਂ ਦੀ ਸੂਝ ਦੱਸ ਕੇ ਬਈ ਸਾਡੇ ਦੇਸ਼ ਵਾਸੀਆਂ ਨੂੰ ਦੇਸ਼ ਦੇ ਕਿਹੜੀ ਕਿਹੜੇ ਪਲਾਨ ਬਣਾਏ ਸੀ ਤੋਂ ਦੱਸ ਕੇ ਆਪਣੇ ਦੱਸ ਕੇ ਆਪਣੇ ਤੇ ਭਾਰਤ ਨਾਲ ਦਰੋਹ ਕਮਾਈਆ ਤੇ ਆਪਣੇ ਦੇਸ਼ ਨਾਲ ਭਾਰਤ ਨਾਲ ਕੀ ਦਰੋਹ ਕਮਾਈਆ ਤੇ ਆਪਣਾ ਨਾਮ ਬਦਨਾਮ ਕਰਵਾ ਲਿਆ। ਉਹਨਾਂ ਨੇ ਦੇਸ਼ ਦੇ ਨਾਲ ਤੋਂ ਗੱਦਾਰੀ ਕੀਤੀ ਤੇ ਆਪਣਾ ਨਾਮ ਵੀ ਬਦਨਾਮ ਕਰਵਾ ਲਿਆ। ਪਰ ਦੇਸ਼ ਪ੍ਰੇਮੀਆਂ ਨੂੰ ਕਵੀ ਨੇ ਕਿਹਾ ਕਿ ਤੁਸੀਂ ਉਹਨਾਂ ਵਾਂਗ ਨਾ ਬਣਨਾ। ਉਹ ਕਿਹਾ ਵੀ ਨਾ ਕਿਸੇ ਨਾਲ ਜਾਣਾ। ਉਹਨਾਂ ਨੇ ਕਿਹਾ, ਕਵੀ ਕਹਿੰਦਾ ਸੀ ਕਿ ਉਹਨਾਂ ਨੇ ਤੋਂ ਆਪਣੇ ਮੱਥੇ ਤੇ ਦਗ ਲਾ ਲਿਆ, ਦੇਸ਼ ਨਾਲ ਦਰੋਹ ਕੀਤਾ ਤੇ ਆਪਣੇ ਦੇਸ਼ ਦੇ ਨਾਲ ਦਰੋਹ ਵੀ ਕਮਾਈਆ ਅਤੇ ਆਪਣਾ ਨਾਮ ਵੀ ਬਦਨਾਮ ਕਰਾ ਲਿਆ। ਪਰ ਇਹ ਦੇਸ਼ ਪ੍ਰੇਮੀਆਂ ਨੂੰ ਕਵੀ ਨੇ ਕਿਹਾ ਕਿ ਤੁਸੀਂ ਉਹਨਾਂ ਵਾਂਗ ਨਾ ਬਣਨਾ ਜਿਨ੍ਹਾਂ ਨੂੰ ਦੇਸ਼ ਦੇ ਮੱਥੇ ਤੇ ਦਗ ਲਾਈਆ ਸੀ।
ਵਿਦਿਆਰਥੀਓ, ਸਾਡਾ ਅੱਜ ਦਾ ਵਿਸ਼ਾ ਇੱਥੋਂ ਸਮਾਪਤ ਹੋਇਆ ਸੀ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ ਇੱਕ ਕਾਵਿ ਕਾਵਿ ਬੰਦ ਇਹਦਾ ਹੈ, ਉਹਦੇ ਬਾਰੇ, ਤੀਜੇ ਕਾਵਿ ਬੰਦ ਬਾਰੇ ਮੈਂ ਤੁਹਾਨੂੰ ਅੱਗੇ ਵਾਲੇ ਕੱਖਿਆ ਵਿੱਚ ਦੱਸਾਂਗਾ। ਸਾਡੀ ਅੱਜ ਦੀ ਕੱਖਿਆ ਇੱਥੋਂ ਹੀ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਵਿਦਿਆਰਥੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।